ਹੋਰ ਕਿਸੇ ਕਵਿਤਾ 'ਚ ਰੁੱਖ ਤੇ ਧੀਆਂ ਨੂੰ ਸਮਾਨ ਸਮਝਿਆ ਹੈ ਵੀ ਰੁੱਖ ਦਾ ਸਤਿਕਾਰ ਵੀ ਕਰੋ, ਧੀਆਂ ਦਾ ਸਤਿਕਾਰ ਵੀ ਕਰੋ, ਧੀਆਂ ਨੂੰ ਵੀ ਪਾਲੋ, ਰੁੱਖ ਨੂੰ ਵੀ ਪਾਲੋ। ਇਹ ਦੋਨੇ ਗੱਲਾਂ ਇੱਕੋ ਸਮੇਂ ਨਹੀਂ। ਔਰ ਧੀਆਂ ਬਿਨ ਨਾ ਜੱਗ ਤੇ ਚਾਨਣ, ਰੁੱਖਾਂ ਬਿਨ ਨਾ ਜੱਗ ਤੇ ਬਾਲਣ। ਜੇ ਤੂੰ ਰੱਬ ਨੂੰ ਪਾਉਣਾ ਚਾਹੁੰਦਾ, ਰੁੱਖ ਨੂੰ ਘਰ ਦੇ ਵਿਹੜੇ ਲਾ ਲੈ, ਧੀ ਨੂੰ ਚੁੱਕ ਕੇ ਲਾਡ ਲਡਾ ਲੈ। ਕੁਦਰਤ ਦੀਆਂ ਵੱਡਮੁੱਲੀਆਂ ਦਾਤਾਂ, ਰੁੱਖ ਤੇ ਧੀ ਅਨਮੋਲ ਸੁਗਾਤਾਂ। ਰੁੱਖ ਤੇ ਧੀ ਅਨਮੋਲ ਸੁਗਾਤਾਂ ਜਿਹੜੀ ਗੱਲ ਹੈ, ਇਹ ਗੋਪਾਲੋਂ ਜੀ ਪਹਿਲੀ ਵਾਰ ਇਹਨਾਂ ਨੇ ਤੁਸੀਂ ਵੀ ਪੇਸ਼ ਕਰਦੇ ਆ, ਔਰ ਇਹ ਦੋਨੇ ਸੁਗਾਤਾਂ ਜਿਹੜੀਆਂ ਨੇ ਇਹ ਬਾਕਮਾਲ ਹੈ।
ਧੱਬਣ ਤੋਂ ਬਾਅਦ ਮਿਰਗ।
ਅੱਗੇ ਦੇਖੋ, ਕਣਕਾਂ, ਕਣਕਾਂ ਦਾ ਦੁੱਖ ਬਹੁਤ ਹੈ।
ਇਹ ਮਿਰਗ ਤੋਂ ਇਹ ਹੁੰਦਾ ਪਰਪੱਕ ਹੁੰਦਾ ਸਭ ਤੋਂ ਪਹਿਲਾਂ ਆਪਣੇ ਬੱਚੇ ਦਾਨ ਕਰਦਾ, ਫਿਰ ਉਹਦੇ ਬਾਅਦ ਦੂਜੇ ਬੱਚੇ ਦਾਨ ਕਰਦਾ।
ਪੰਜ ਆਬ ਦੀ ਧਰਤੀ ਰੁੱਸੀ, ਮਿੰਨਤਾਂ ਨਾਲ ਮਨਾਓ, ਸਿਵਿਆਂ ਦੇ ਰਾਹ ਪੈ ਚੱਲੀ ਨੂੰ ਹਾੜਾ ਮੋੜ ਲਿਆਓ। ਰੇਹਾਂ ਖਾ, ਅਗਲੀ ਗੱਲ ਸਮਝਣ ਵਾਲੀ ਹੈ, ਰੇਹਾਂ ਖਾ ਸਪਰੇਆਂ ਪੀ ਕੇ ਦਿਲ ਦੇ ਦੁਖੜੇ ਫੋਲਦੀਆਂ, ਸੋਨੇ ਰੰਗੀਆਂ ਕਣਕਾਂ ਗਮ ਨਾਲ ਡੋਲਦੀਆਂ।
ਜਦੋਂ ਤੱਕ ਉਹ ਸਾਰਾ ਤਰੀਕਾ ਹੁੰਦਾ, ਪਹਿਲਾਂ ਮਿਰਗ ਹੀ ਲਹਿਰ ਆਉਂਦਾ ਹੁੰਦਾ,
ਹੁਣ ਲਹਿਰਾਉਂਦੀਆਂ ਕਣਕਾਂ ਨਹੀਂ ਦਿਸਦੀਆਂ ਨੇ,
ਫੇਰ ਕਰਦੀ ਹੋ ਜਾਂਦੀ ਹੈ।
ਕਿਉਂਕਿ ਪਤਾ ਹੈ ਕਣਕਾਂ ਜਿਹੜੀਆਂ ਹੈ, ਜਿਵੇਂ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ, ਮਰ ਮਰ ਕੇ ਮੈਂ ਖੇਤੀ ਬੀਜੀ, ਭਰ ਭਰ ਬੋਹਲ ਲਗਾਏ, ਖੇਤੀ ਕਣਕਾਂ ਦੀ ਲੈ ਗਏ ਲੋਕ ਪਰਾਏ। ਉਹਨੂੰ ਪਤਾ ਹੈ ਵੀ ਇਹ ਕਣਕਾਂ ਜਿਹੜੀਆਂ ਨੇ, ਜਿਹੜੀਆਂ ਇਹ ਐਵੇਂ ਜਾਣਗੀਆਂ ਡੋਲਦੀਆਂ ਨੇ। ਉਹਨਾਂ ਨੂੰ ਪਤਾ ਹੈ ਵੀ ਅਸੀਂ ਗੋਦਾਮਾਂ 'ਚ ਕੈਦ ਹੋ ਜਾਣਾ ਔਰ ਕਿਸੇ ਮੁਥਾਜ ਦੇ ਮੂੰਹ 'ਚ ਨਹੀਂ ਅਸੀਂ ਬੁਰਕੀ ਪੈਣ ਦੇਣੀ। ਮਤਲਬ ਇਹ ਗੱਲਾਂ ਬਹੁਤ ਵੱਡੀਆਂ ਨੇ। ਮੈਂ ਬਾਹਲਾ ਟਾਈਮ ਨਹੀਂ ਲਾਉਣਾ ਦੋਸਤੋ, ਮੈਂ 5-7 ਮਿੰਟ ਹੀ ਹੋਰ ਲਾਉਂਗਾ। ਮਾਂ ਬੋਲੀ ਮਲਵਈ, ਬਲਤੇਜ ਹੋਵੇ ਤੇ ਮਲਵਈ ਬੋਲੀ ਨੂੰ ਪਿਆਰ ਨਾ ਕਰੇ, ਇਹ ਕਿਵੇਂ ਹੋ ਸਕਦਾ ਹੈ?
ਜਾਓ
ਇਹ ਬੜਾ ਹੈ।
ਅੱਛਾ।
ਸਾਨੂੰ ਜਾਨੋਂ ਵੱਧ ਪਿਆਰੀ, ਦੁੱਖ ਸੁੱਖ ਇਸ ਵਿੱਚ ਫੋਲੀ ਦਾ,
ਹਾਂ।
ਕਰਦੇ ਰਹੀਏ ਮਾਣ ਹਮੇਸ਼ਾ ਮਿੱਤਰਾ ਮਾਂ ਬੋਲੀ ਦਾ। ਮਤਲਬ ਮਾਂ ਬੋਲੀ ਦਾ ਸਤਿਕਾਰ ਕਰਨਾ ਸਿਖਾਉਂਦਾ ਬੜੇ ਸਿੰਪਲ ਸ਼ਬਦਾਂ ਦੇ ਵਿੱਚ ਆ, ਮਤਲਬ ਕੋਈ ਉਚੇਚ ਨਹੀਂ ਗਾ, ਮੈਂ ਹੀ ਉਚੇਚ ਬਣਾ ਰਿਹਾ ਵੀ ਐਵੇਂ ਆਪਦੀ ਵਿਆਖਿਆ ਕਰ ਕਰਕੇ। ਮਤਲਬ ਬੜੀਆਂ ਸਧਾਰਨ ਜਿਹੀਆਂ ਹੈ ਕਵਿਤਾਵਾਂ, ਔਰ ਕਵਿਤਾਵਾਂ ਦੇ ਵਿੱਚ ਰਸ ਹੈ। ਵੱਡੀ ਗੱਲ ਇਹ ਹੈ, ਸਧਾਰਨਤਾ ਦੇ ਵਿੱਚ ਹੀ ਵਿਸ਼ੇਸ਼ਤਾ ਹੈ। ਜਿਹੜੀ ਨਿੱਕੀ ਕਹਾਣੀ ਹੈ ਨਾ, ਉਹ ਨਿੱਕੇ ਮਨੁੱਖ ਦੀ ਕਹਾਣੀ ਪਾਉਂਦੀ ਹੈ, ਨਿੱਕੇ ਮਨੁੱਖ ਦੀ ਵਿਸ਼ੇਸ਼ਤਾ ਨੂੰ ਪ੍ਰਗਟਾਉਂਦੀ ਹੈ, ਨਾ ਕਿ ਨਿੱਕੇ ਮਨੁੱਖ ਦੀ ਨਿੱਕੇਪਨ ਨੂੰ ਵਿਖਾਉਂਦੀ ਹੈ। ਇਹ ਨਿੱਕੀ ਕਹਾਣੀ ਦਾ ਸਾਡੇ ਉਹ ਅਜੇ ਉਹ ਲਿਖੀ ਨਹੀਂ ਜਾ ਸਕੀ, ਸਿਵਾਏ ਵਿਰਕ ਤੋਂ ਬਾਅਦ, ਉਦੋਂ ਬਾਅਦ ਇਹ ਗੱਲ ਬਣੀ ਨਹੀਂ ਗੀ। ਤਾਂ ਉਡੀਕਾਂ ਸਾਉਣ ਦੀਆਂ, ਉਡੀਕਾਂ ਸਾਉਣ ਦੀਆਂ ਬਹੁਤ ਰਹਿੰਦੀਆਂ ਨੇ। ਕਹਿੰਦੇ ਕਾਸ਼ ਸਾਉਣ ਵਧੀਆ ਆਉਂਦੇ ਰਹਿਣ। ਇਹ ਉਹ ਦੂਜਾ ਧਨੀ ਰਾਮ ਚਾਤ੍ਰਿਕ ਦੀ ਸਾਉਣ ਕਵਿਤਾ ਪੜ੍ਹ ਕੇ ਦੇਖ ਲਓ ਜੀ, ਮੈਂ ਵਿਸਥਾਰ ਨਹੀਂ ਜਾਊਂਗਾ। ਤਾਂ ਇੱਦਾਂ ਦੀ ਇਹਦੀ ਕਵਿਤਾ ਦੇ ਵਿੱਚ ਵਿਸਥਾਰ ਨੇ, ਔਰ ਵਾਰ-ਵਾਰ ਇਹ ਤੋਂ ਹਿਜਰਤ ਕਰਕੇ, ਹਿਜਰਤ ਕੇ ਸ਼ਬਦ ਬੋਲ ਰਿਹਾ ਮੈਂ, ਮਾਲਵੇ ਦੀ ਧਰਤੀ 'ਤੇ ਜਾਂਦਾ। ਜਦੋਂ ਮਾਲਵੇ ਦੀ ਧਰਤੀ 'ਤੇ ਵਿਚਰਦਾ, ਉੱਥੋਂ ਦਾ ਮੌਸਮ ਦੇਖ ਕੇ, ਉੱਥੋਂ ਦੀ ਕਰਪਸ਼ਨ ਦੇਖ ਕੇ, ਉੱਥੋਂ ਦੀ ਰਾਜਨੀਤਿਕ ਭ੍ਰਿਸ਼ਟ ਦੇਖ ਕੇ ਫਿਰ ਇੱਧਰ ਨੂੰ ਦੌੜਦਾ ਹੈ। ਫਿਰ ਸ਼ਰਨ ਕਿੱਥੇ ਲੈਂਦਾ? ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ। ਫਿਰ ਗੁਰੂਆਂ ਦੇ ਚਰਨੀ ਲੱਗਦਾ ਹੈ, ਇਬਾਦਤ ਕਰਦਾ ਹੈ। ਖੁਦਾ ਕਰੇ, ਪਰਮਾਤਮਾ ਕਰੇ ਇਹਦੀ ਇਹ ਇਬਾਦਤ ਸਦਾ ਕਾਇਮ ਰਹੇ। ਬਹੁਤ ਬਹੁਤ ਸ਼ੁਕਰੀਆ ਜੀ।